ਕੀ ਬਣ ਗਿਆ ਸਾਡੇ ਨਾਲ?
ਕਹਿੰਦਾ ਕਹਿੰਦਾ ਇੱਥੇ ਹੋ ਜਾਣਾ ਸਾਡੇ।
ਸੋਚਿਆ ਨਹੀਂ ਸਾਡੇ ਨਾਲ ਪੋਤੇ ਜਿੱਡੇ ਛੇਤੀ ਚੱਲ ਜਾਣਗੇ ਸਾਡੇ ਤੋਂ।
ਮੇਰੀ ਜੁੱਤੀ ਮੈਂ ਮੈਨੂੰ ਮੇਰੀ ਪਾ ਕੇ ਲੈ ਗਿਆ। ਮੈਂ ਮੈਂ ਹੁਣ ਕੀ ਪਾਵਾਂ? ਮੈਂ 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 ਬੂਟ ਲੱਭਾਂ ਆਪਣੇ, ਮੈਨੂੰ ਬੂਟ ਨੀ ਲੱਭੇ ਮੇਰੇ। ਮੈਂ ਨਿੱਕੀ ਜੁੱਤੀ ਪਾ ਕੇ ਦੌੜੇ ਪੈ ਗਏ ਉਧਰ ਨੂੰ। ਉਹ ਮੋੜ ਤੇ ਜਾ ਕੇ ਦੇਖਿਆ, ਉੱਥੇ ਮੈਨੂੰ ਕੋਈ ਲੱਭਾ ਨਹੀਂ। ਮੈਂ ਚਾਚੇ ਘਰ ਚਲੇ ਗਈ। ਮੈਂ ਮੇਰੇ ਫੋਨ ਕਰਾ, ਮੇਰੇ ਫੋਨ 'ਚ ਪੈਸੇ ਨੇ, ਫੋਨ ਕਰਾ ਮੈਨੂੰ। ਮੈਂ ਹੈਂ ਮੈਂ ਫੋਨ 'ਚ ਗੱਲ ਕਰਾਂ ਤੇ ਪਿਓ ਨਾਲ, ਕਿੱਥੇ ਲੈ ਗਿਆ ਨਿਆਣੇ ਤੂੰ? ਹਾਏ ਹਾਏ, ਤੂੰ ਕਿੱਥੇ ਦੁੱਖਾਂ 'ਚ ਪਾ ਗਏ ਤੁਸੀਂ? ਓਏ ਮੈਂ ਸੁਖਨਾ ਸ੍ਰੇਣੀਆਂ ਦੇ ਮੇਰੇ ਨਿਆਣੇ, ਰੱਬ ਕੋ ਮੰਗ ਮੰਗ ਕੇ ਮੈਂ ਝੋਲੀਆਂ ਅੱਡ ਅੱਡ ਕੇ ਦੇ, ਮੈਂ ਝੋਲੀਆਂ ਅੱਡ ਅੱਡ ਕੇ ਦੇ, ਝੋਲੀਆਂ ਅੱਡ ਅੱਡ ਕੇ ਮੈਂ ਰੱਬ ਕੋ ਮੰਗਦੇ ਆ।
ਮੇਰੇ ਪੁੱਤਰੋ ਓਏ, ਮੇਰੇ ਪੁੱਤਰੋ ਓਏ।
ਮੇਰੇ ਮਾਣੇ ਮੈਂ ਨਹੀਂ ਦਿਖੇ। ਅਰੇ ਪਿਓ ਚਲ ਗਿਆ, ਆਈ ਪਿਓ ਨੂੰ ਭੁੱਲ ਗਏ। ਹੁਣ ਮੈਨੂੰ ਪਿਓ ਵੀ ਚੇਤੇ ਆਂਦਾ ਰਿਹਾ ਈ। ਪਿਓ ਵੀ ਚੇਤੇ।